ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ।
ਜਿਹੜੀ ਹੰਕਾਰ ਵਾਲੀ ਬੁੱਧੀ ਹੈ ਪੁਰਖਾਂ ਦੇ ਅੰਦਰ, ਬਹੁਤ ਸਾਰੇ ਮਾਇਆ ਦੇ ਸਘਨ ਪਦਾਰਥ, ਸੰਘਣਿਆਂ ਪਦਾਰਥਾਂ ਚਿੱਤ ਲਾਇਆ ਵੀ ਸਹਿਤ ਘਣੇ ਪਦਾਰਥ ਮੇਰੇ ਹੋਣ, ਮੇਰੀ ਘਣੀ ਸਿਫਤ ਹੋਵੇ, ਘਣੀ ਵਡਿਆਈ ਹੋਵੇ, ਘਣਾ ਮੇਰਾ ਪ੍ਰਤਾਪ ਹੋਵੇ, ਘਣੇ ਮੇਰੇ ਚੇਲੇ ਚਾੜਨੇ ਹੋਣ। ਇਹ ਹੰਕਾਰ ਵਾਲੀ ਬੁੱਧੀ ਹੈ ਜਿਹੜੀ ਬਹੁਤ ਸਾਰੇ ਸੰਘਣੇ ਪਦਾਰਥਾਂ ਵਿੱਚ ਚਿੱਤ ਜੋੜਿਆ ਹੋਇਆ, ਜਿਵੇਂ ਸੰਘਣੇ ਬੱਦਲ ਹੁੰਦੇ ਹੈ, ਐ ਮਾਇਆ ਦਾ ਮੋਹ ਅਗਿਆਨ ਦੇ ਮੋਹ ਰੂਪੀ ਬੱਦਲਾਂ ਨੂੰ ਪੈਦਾ ਕਰਨ ਵਾਲਾ ਜੋ ਹੈ।
ਮਹਾ ਦੀਰਘ ਰੋਗ।
ਇਹ ਤਾਂ ਭਾਈ ਵੱਡਾ ਜਿਵੇਂ ਕੋਹੜ ਰੋਗ ਚਿੰਬੜਿਆ ਹੁੰਦਾ ਹੈ, ਇਹ ਵੱਡਾ ਰੋਗ ਹੈ ਜੀ ਇਹਨੂੰ ਚਿੰਬੜਿਆ ਹੋਇਆ ਜਿਹੜਾ ਹੈ।
ਹਰ ਨਾਮ ਔਖਦ ਗੁਰ ਨਾਮ ਦੀਨੋ।
ਇਸ ਦੇ ਰੋਗ ਮੇਟਣ ਵਾਸਤੇ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਜੀ ਨੇ ਇਹ ਗੁਰ ਨਾਮ, ਗੁਰ ਵੱਡਾ ਜੋ ਨਾਮ ਹੈ, ਸਤਿਨਾਮ ਤੇਰਾ ਪਰਾ ਪੁਰਬਲਾ, ਇਹ ਗੁਰੂ ਸਾਹਿਬ ਨੇ ਪਰਮੇਸ਼ਰ ਦੇ ਨਾਮਾਂ ਵਿੱਚੋਂ ਉਹ ਦਵਾਈ ਦਿੱਤੀ ਹੈ। ਗੁਰੂ ਨੇ ਜੋ ਵੇਦ ਕਤੇਵਾ ਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਇਹ ਨਾਮ ਸਾਰਿਆਂ ਹਰੀ ਦੇ ਨਾਮਾਂ ਦਿੱਤਾ ਹੈ, ਇਹ ਦਵਾਈ ਦਿੱਤੀ ਹੈ।
ਕਰਨ ਕਾਰਨ ਜੋਗ।
ਉਹ ਸਾਰਿਆਂ ਕਾਰਜਾਂ ਦੇ ਕਰਨ ਦੇ ਯੋਗ ਲਾਇਕ ਹੈ ਆਪ।
ਮਨ ਤਨ ਬਾਛੀਐ ਜਨ ਧੂਰ।
ਮਨ ਕਰਕੇ ਤਨ ਕਰਕੇ ਮਹਾਰਾਜ ਦੇ ਜਨਾਂ ਦੀ ਚਰਨਾਂ ਦੀ ਧੂੜ ਬਾਂਛੀਏ, ਚਾਹਣਾ ਕਰੀਏ।
ਕੋਟ ਜਨਮ ਕੇ ਲਹੈ ਪਾਤਕ।
ਕਰੋੜਾਂ ਜਨਮਾਂ ਦੇ ਪਾਤਕ ਜਿਹੜੇ ਪਾਪ ਕੀਤੇ ਹੋਏ ਸਭ ਲਹਿ ਜਾਣਗੇ।
ਗੋਬਿੰਦ ਲੋਚਾ ਪੂਰ।
ਹੇ ਗੋਬਿੰਦ, ਸਾਡੀ ਇੱਛਾ ਪੂਰੀ ਕਰੋ, ਆਪਦਾ ਜਨਾਂ ਦੀ ਧੂੜ ਮਨ ਤਨ ਕਰਕੇ ਚਾਹਣਾ ਕਰੀਏ ਅਸੀਂ।
ਰਹਾਉ। ਆਦ ਅੰਤੇ ਮਧ ਆਸਾ।
ਇਹ ਜਿਹੜੀ ਆਦਿ ਜਨਮ ਵੇਲੇ ਦੀ ਚਿੰਬੜੀ ਹੋਈ ਹੈ ਤੇ ਮਰਨ ਵੇਲੇ ਅੰਤ ਨੂੰ ਵੀ ਚਿੰਬੜੀ ਰਹਿੰਦੀ ਹੈ। ਮੱਧ ਬਾਲਕ ਮੱਧ ਕਾਲ 'ਚ ਵੀ ਦੇਹ ਜਿੰਨਾ ਚਿਰ ਰਹਿੰਦੀ ਆਸਾ ਲੱਗੀ ਰਹਿੰਦੀ ਹੈ।
ਕੂਕਰੀ ਬਿਕਰਾਲ।
ਇਹ ਕੈਸੀ ਜਿਵੇਂ ਕੁੱਤੀਆਂ ਹੁੰਦੀਆਂ, ਇਸ ਤਰ੍ਹਾਂ ਇੰਦਰੀਆਂ ਰੂਪੀ ਕੁੱਤੀਆਂ ਚਿੰਬੜੀਆਂ ਹੋਈਆਂ, ਵਿਸ਼ਿਆਂ 'ਚ ਲਾ ਕੇ ਬਕਰਾਲ ਖਰਾਬ ਕਰ ਛੱਡਿਆ ਹੈ। ਆਦਿ ਜਨਮ ਦੇ ਕਾਲ ਵਿੱਚ ਵੀ, ਅੰਤ ਵਿੱਚ ਵੀ, ਮੱਧ ਕਾਲ 'ਚ ਵੀ ਇਹ ਆਸਾ ਚਿੰਬੜੀ ਰਹਿੰਦੀ ਹਰ ਵਕਤ। ਆਦਿ ਬਾਲਕ ਅਵਸਥਾ 'ਚ ਵੀ ਅਤੇ ਮੱਧ ਜਵਾਨੀ ਅਵਸਥਾ 'ਚ ਵੀ, ਅੰਤ ਬੁਢੇਪੇ ਵਾਲੀ ਅਵਸਥਾ 'ਚ ਵੀ ਇਹ ਆਸਾ ਕੁੱਤੀ ਦੀ ਨਿਆਈਂ ਹੈ। ਇਹ ਸੰਸਾਰ ਨੂੰ ਬਕਰਾਲ ਖਰਾਬ ਕਰ ਛੱਡਿਆ ਹੈ। ਇਹਦੇ 'ਚ ਪੈ ਕੇ ਲੋਕ ਭੈ ਦੇ ਸੰਯੁਕਤ ਹੁੰਦੇ ਹੈ। ਇਹ ਜਿਹੜੀ ਆਸਾ ਆਦਿ ਤੋਂ ਲੱਗੀ ਅਨੇਕਾਂ ਜਨਮਾਂ ਦੇ ਜਿਉਂ ਸੰਸਾਰ ਬਣਿਆ ਹੋਇਆ ਹੈ ਅਤੇ ਮੱਧ ਕਾਲ ਵਿੱਚ ਯੁੱਗਾਂ ਦੀ ਜਦੋਂ ਮਰਜ਼ਾਦਾ ਸਤਯੁਗ ਤ੍ਰੇਤਾ ਦੁਆਪਰ ਆਦਿ ਕਲਯੁਗ ਬਣੇ ਮੱਧ 'ਚ ਵੀ ਹੈ। ਜਦੋਂ ਇਹ ਪਰਲੋ ਹੋਵੇਗੀ ਉਦੋਂ ਵੀ ਅੰਤ 'ਚ ਬਣੀ ਰਹੇਗੀ। ਇਸ ਨੂੰ ਆਸਾ ਕਰਦਾ ਜਾਊ, ਆਸਾ ਮਰੇ ਨਾ ਜਾਏ। ਇਹ ਕੁੱਤੀ ਦੀ ਨਿਆਈਂ ਖਰਾਬ ਕਰਨ ਵਾਲੀ ਹੈ, ਕੂਕਰੀ ਦੀ ਨਿਆਈਂ ਤ੍ਰਿਸ਼ਨਾ ਆਸਾ, ਇਹ ਬੜੀਆਂ ਬਕਰਾਲ ਖਰਾਬ ਕਰਨ ਵਾਲੀਆਂ ਹਨ। ਆਦਿ 'ਚ ਜਿਹੜੇ ਹੋਏ ਬ੍ਰਹਮਾ ਆਦਿ ਉਹਨੂੰ ਵੀ ਭੋਗਾਂ ਦੀ ਆਸਾ ਫੁਰੀ ਅਤੇ ਅੰਤ ਵਿੱਚ ਜਿਹੜੇ ਕਲਕੀ ਆਦਿਕ ਹੋਣਗੇ, ਉਹਨਾਂ ਨੂੰ ਵੀ ਮਾਣ ਦੀ ਆਪ ਦਾ ਨਾਮ ਹੀ ਜਪਾਉਣ ਲੱਗ ਜਾਣਗੇ, ਆਸਾ ਫੁਰੇਗੀ। ਅਤੇ ਮੱਧ ਵਿੱਚ ਵੀ ਜਿਹੜਾ ਸਾਰਾ ਸੰਸਾਰ ਹੈ, ਇਹ ਆਸਾ ਦਾ ਬੱਧਾ ਹੋਇਆ, ਇਸ ਆਸਾ ਰੂਪੀ ਕੁੱਤੀ ਨੇ ਸਾਰੀ ਦੁਨੀਆ ਨੂੰ ਬਕਰਾਲ ਖਰਾਬ ਕਰ ਛੱਡਿਆ ਹੈ।
ਗੁਰ ਗਿਆਨ Kirtan ਗੋਬਿੰਦ ਰਮਣੰ।
ਜਿਹੜਾ ਗੁਰੂ ਸਾਹਿਬ ਦਾ ਗਿਆਨ ਬਖਸ਼ਿਆ ਹੋਇਆ ਹੈ, ਇਹਦੇ ਦੁਆਰਾ ਗੁਰ ਗਿਆਨ ਅਪਰੋਖ ਗਿਆਨ ਧਾਰਨ ਕਰੀਏ ਤੇ ਮਹਾਰਾਜ ਦੇ Kirtan ਨੂੰ ਉਚਾਰਨਾ ਕਰੀਏ ਬਖੇਪ ਆਦਿਕਾਂ ਨੂੰ ਮੇਟਣ ਵਾਸਤੇ।
ਕਾਟੀਐ ਜਮ ਜਾਲ।
ਇਸ ਪ੍ਰਕਾਰ ਜਮਾਂ ਦੇ ਜਾਲਿਆਂ ਨੂੰ ਵੀ ਕੱਟ ਲਈਦਾ, ਮੁਕਤ ਹੋ ਜਾਈਦਾ ਹੈ।
ਕਾਮ ਕ੍ਰੋਧ ਲੋਭ ਮੋਹ ਮੂਠੇ।
ਇਹ ਜੀਵ ਜਿਹੜੇ ਕੋਈ ਕਾਮ ਦੇ ਵਿੱਚ ਲੁੱਟੇ ਗਏ, ਸਿੰਘ ਰਿਖ ਵਰਗੇ ਜਿਵੇਂ ਮਾਰੇ ਗਏ, ਕ੍ਰੋਧ ਦੁਰਵਾਸ਼ਾ ਵਰਗੇ ਰਿਖੀ, ਜਿਸ ਵੇਲੇ ਅਮਰੀਕ ਦੇ ਰੱਖਿਆ ਵਾਲੇ ਸੁਦਰਸ਼ਨ ਚੱਕਰ ਆਵੇ, ਬਾਹਮਣ ਭੱਜ ਭੰਨਾ ਜੀਵ ਲੈ ਰੱਖਣਾ ਹੰਗਣ ਦੇਵ ਸਵਾਇਆ। ਇਹ ਕ੍ਰੋਧ ਕਰਕੇ ਉਸ ਵੇਲੇ ਨਿਰਾਦਰੀ ਹੋਈ ਇਸ ਦੀ, ਦੁਰਵਾਸ਼ੇ ਰਿਖੀ ਦੀ। ਲੋਭ ਕਰਕੇ ਸਾਧ ਸੰਗਤ ਜੀ ਵਿਸ ਵਿਸ਼ਵਾਮਿੱਤਰ ਨੇ ਸੂਰ ਬਣ ਕੇ ਹਰੀਚੰਦ ਦਾ ਜਾ ਬਾਗ ਜਾ ਕੇ ਪੱਟਿਆ, ਲੋਭ ਦੇ ਮਾਰੇ ਹੋਏ ਨੇ ਵੀ ਮੇਰਾ ਚੇਲਾ ਕਿਉਂ ਨਹੀਂ ਬਣਿਆ, ਇਹਦਾ ਪਿਓ ਨੂੰ ਤਰਸੰਕੂ ਨੂੰ ਮੈਂ ਸੰਦੇਹਾ ਸਵਰਗ 'ਚ ਪਹੁੰਚਾਉਂਦਾ ਸੀ, ਹਰੀਚੰਦ ਵਸਿਸ਼ਟ ਦਾ ਚੇਲਾ ਕਿਉਂ ਜਾ ਬਣਿਆ, ਇਹ ਲੋਭ 'ਚ ਲੱਗੇ ਹੋਏ ਨੇ। ਅਤੇ ਮੋਹ ਵਿੱਚ ਵਸਿਸ਼ਟ ਮੁਨੀ ਨੇ ਵੇਖ ਲਓ, ਸੌ ਪੁੱਤਰ ਮਰ ਗਿਆ ਸੁਣ ਕੇ ਬਿਆਸਾ 'ਚ ਫਾਹੀ ਮਾਰ ਕੇ ਡੁੱਬਣ ਲੱਗਾ। ਇਸ ਪ੍ਰਕਾਰ ਮੁੱਠੇ ਲੁੱਟੇ ਗਏ ਹੈ, ਵੱਡੇ ਵੱਡੇ ਮਾਰ ਲਏ ਇਹਨਾਂ ਵਿਕਾਰਾਂ ਨੇ।
ਸਦਾ ਆਵਾ ਸਦਾ ਆਵਾ ਗਵਣ।
ਇਹਨਾਂ ਦੀ ਸੰਗਤ ਕਰਕੇ ਸਦਾ ਆਵਾ ਗਾਉਣ, ਆਉਣਾ ਜਾਣਾ ਜੰਮਣ ਮਰਨ ਦਾ ਬਣਿਆ ਹੀ ਰਹਿੰਦਾ, ਆਵਾ ਗਾਉਣ ਨਹੀਂ ਮਿਟਦਾ ਕਦੇ।
ਪ੍ਰਭ ਪ੍ਰੇਮ ਭਗਤ ਗੋਪਾਲ Simran.
ਜਿਹੜੇ ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰਦੇ ਆ, ਗੋਪਾਲ ਪਰਮੇਸ਼ਵਰ ਦਾ, ਪ੍ਰਿਥਵੀ ਪਾਲਕ ਦਾ ਯਾਦ ਕਰਦੇ, Simran ਕਰਦੇ ਆ, ਉਹਨਾਂ ਦੇ ਭਾਈ ਇਹ ਬਕਾਰ ਵੀ ਮਿਟ ਜਾਂਦੇ ਆ ਤੇ ਜੂਨਾਂ ਦਾ ਭਾਉਣਾ ਵੀ ਮਿਟ ਜਾਂਦਾ ਹੈ।
ਮਿਟਤ ਜੋਨੀ ਭਵਨ।
ਐਸਾ ਪਰਮੇਸ਼ਵਰ ਦਾ ਨਾਮ ਹੈ।
ਮਿੱਤਰ ਪੁੱਤਰ ਕਲੱਤਰ ਸੁਰ ਰਿਦ।
ਇਹ ਜਿਹੜੇ ਕੋਈ ਮਿੱਤਰਾਂ ਦੇ ਪਿੱਛੇ ਮੋਹ ਪਿਆ ਹੋਇਆ, ਕੋਈ ਪੁੱਤਰਾਂ ਦੇ ਮੋਹ ਪਿਆ ਹੈ, ਕੋਈ ਕਲਿੱਤਰ ਇਸਤਰੀ ਦੇ ਮੋਹ ਪਿਆ ਹੋਇਆ, ਕੋਈ ਸੁਰ ਸ਼੍ਰੇਸ਼ਠ ਹਿਰਦੇ ਦੇ ਪਿਆਰੇ ਸੁਹਿਰਦਾਂ ਦੇ ਬਾਹਲੇ ਹਿਤੂਆਂ ਦੇ ਮੋਹ ਪਿਆ ਹੋਇਆ ਹੈ।
ਤੀਨ ਤਾਪ ਜਲੰਤ।
ਇਹ ਸਾਰੇ ਤਿੰਨਾਂ ਤਾਪਾਂ ਜਾਦੀ ਵਿਆਧੀ ਉਪਾਧੀ ਜੀ ਜਲਦੇ ਵੇਖੀਦੇ ਹਨ।
ਜਪ ਰਾਮ ਰਾਮਾ ਦੁਖ ਨਿਵਾਰੇ।
ਇਹ ਜਿਹੜੇ ਦੁੱਖ ਆ ਨਾ, ਕੋਈ ਮਿੱਤਰਾਂ ਦਾ ਕਿਸੇ ਨੂੰ ਦੁੱਖ ਆ, ਕਿਸੇ ਨੂੰ ਪੁੱਤਰਾਂ ਦਾ ਦੁੱਖ ਹੈ, ਕਿਸੇ ਨੂੰ ਇਸਤਰੀ ਦਾ ਦੁੱਖ ਹੈ, ਕਿਸੇ ਨੂੰ ਸੁਹਿਰਦਾਂ ਦਾ, ਪਿਆਰਿਆਂ ਦਾ, ਜੀਜਾਂ ਦਾ ਦੁੱਖ ਹੈ। ਇਹ ਤਿੰਨੇ ਤਾਪਾਂ 'ਚ ਸਾਰੇ ਜਲਦੇ ਵੇਖੀਦੇ ਹਨ। ਹਾਂਜੀ,
ਜਪ ਰਾਮ ਰਾਮਾ ਦੁਖ ਨਿਵਾਰੇ।
ਜਿਨ੍ਹਾਂ ਰਮੇ ਹੋਏ ਰਾਮ ਦੇ ਨਾਮ ਨੂੰ ਜਪਿਆ, ਉਹਨਾਂ ਦੇ ਜੰਮਣ ਮਰਨ ਦੇ ਦੁੱਖ ਮੇਟਤੇ ਮਹਾਰਾਜ ਨੇ।
ਮਿਲੈ ਹਰ ਜਨ ਸੰਤ।
ਹਰੀ ਦੇ ਪਿਆਰੇ ਸੰਤਾਂ ਭਗਤਾਂ ਨਾਲ ਜਿਹੜੇ ਮਿਲ ਕੇ ਰਾਮ ਨਾਮ ਨੂੰ ਜਪਦੇ ਹੈ, ਉਹਨਾਂ ਦੇ ਜੰਮਣ ਮਰਨ ਦੇ ਦੁੱਖ ਮਾਰੇ ਸਨ ਮੇਟ ਦਿੱਤੇ ਹਨ।
ਮਿਲੈ ਹਰ ਜਨ ਸੰਤ,
ਜੋ ਮਿਲਦੇ ਹਰੀ ਦੇ ਸੰਤਾਂ ਜਨਾਂ ਦੇ ਨਾਲ ਮਿਲ ਕੇ ਜਪਦੇ ਹੈ, ਉਹਨਾਂ ਦੁੱਖ ਨਿਵਰਤ ਕੀਤੇ ਹੈ।
ਸਰਬ ਵਿਧ ਭ੍ਰਮ ਤੇ ਪੁਕਾਰ ਹੈ।
ਸਾਰੀਆਂ ਵਿਧੀਆਂ ਨਾਲ ਖੋਜ ਖੋਜ ਕੇ ਵੇਖਿਆ, ਜੂਨਾਂ 'ਚ ਭਰਮਦੇ ਫਿਰਦੇ ਐ, ਬੜੇ ਫਰਿਆਦਾਂ ਕਰਦੇ, ਕਦੇ ਕਿਸੇ ਕੋਲੇ ਅੱਗੇ ਜਾ ਕੇ ਰਿੜਕੀਆਂ ਕੱਢਦੇ ਐ, ਪੁਕਾਰਾਂ ਕਰਦੇ ਹੈ।
ਕਤਹਿ ਨਾਹੀ ਛੂਟ,
ਕਿਤੇ ਵੀ ਕਿਸੇ ਦੀ ਜੂਨਾਂ ਤੋਂ, ਨਰਕ ਤੋਂ ਅਤੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਨਹੀਂ ਪਾਉਂਦੇ ਹਨ। ਕਹੋ ਮੀਤਾ ਹਉ ਕਹਿ ਪੈ ਜਾਈ, ਕਿਹਦੇ ਕੋਲੇ ਜਾਈਏ, ਸਾਰੇ ਮਾਰੇ ਹੋਏ ਇਹਨਾਂ ਦੇ ਹੈ।
ਹਰ ਚਰਨ ਸਰਨ ਅਪਾਰ ਪ੍ਰਭ ਕੇ।
ਹੇ ਹਰੀ, ਅਕਾਲ ਪੁਰਖ ਜੋ ਹਰੀ ਹੈ, ਉਹਦੇ ਚਰਨਾਂ ਦੀ ਸ਼ਰਨ, ਜੋ ਪ੍ਰਕਿਰਤੀ ਦੇ ਪਾਰਾ ਔਰ ਉਸ ਪ੍ਰਭੂ ਦੇ ਚਰਨਾਂ ਦੀ ਸ਼ਰਨ ਲਈਏ। ਚਰਨ ਪੂਜਨੀਕ ਜੋ ਕਬਲਵਤ ਪ੍ਰਕਾਸ਼ਮੈ ਹੈ।
ਦ੍ਰਿੜ ਗਹੀ ਨਾਨਕ ਓਟ।
ਸਤਿਗੁਰੂ ਜੀ ਕਹਿੰਦੇ ਨੇ ਪੱਕੀ ਕਰਕੇ ਉਸ ਵਾਹਿਗੁਰੂ ਦੀ ਓਟ ਗ੍ਰਹਿਣ ਕੀਤੀ ਹੋਈ ਹੈ, ਜਿਸ ਕਰਕੇ ਹਰ ਵਕਤ ਜੁੜੇ ਰਹੀਏ, ਇਉਂ ਛੁਟਕਾਰਾ ਹੁੰਦਾ ਹੈ। ਹੋਰ ਕਿਸੇ ਤੋਂ ਵੀ ਇਹ ਤਿੰਨਾਂ ਤਾਪਾਂ, ਨਾ ਮਿੱਤਰਾਂ ਦੀ ਸੰਗਤ ਕਰਕੇ, ਨਾ ਪੁੱਤਰਾਂ ਦੀ, ਨਾ ਇਸਤਰੀ ਦੀ, ਸੁਹਿਰਦਾਂ ਦੀ ਸੰਗਤ ਕਰਕੇ ਬਚਿਆ ਨਹੀਂ ਜਾਂਦਾ। ਸੋ ਮਹਾਰਾਜ ਦੀ ਓਟ ਕਰਕੇ, ਪੱਕੀ ਕਰਕੇ, ਟੇਕ ਕਰਕੇ ਬਚੀਦਾ ਹੈ।